ਕਿੰਨੇ ਦਿਨਾਂ ਬਾਅਦ ਕੁਲਫੀ ਖਵਾਈ ਹੈ ਤੁਸੀਂ ਮੈਨੂੰ। ਤੁਹਾਨੂੰ ਪਤਾ, ਅੱਗੇ ਅੱਗੇ ਆਪਾਂ ਕੁਲਫੀਆਂ ਖਾਂਦੇ ਹੀ ਰਹਿੰਦੇ ਹੁੰਦੇ ਸੀ, ਤੁਸੀਂ ਲੈ ਕੇ ਆਉਂਦੇ ਸੀ ਮੇਰੇ ਵਾਸਤੇ। ਹੁਣ ਤੇ ਗੁੱਸਾ ਨੱਕ ਤੇ ਚੜਿਆ ਰਹਿੰਦਾ 24 ਘੰਟੇ।
ਗੁੱਸੇ ਦੀ ਗੱਲ ਨਹੀਂ ਯਾਰ, ਘਰ ਦਾ ਮਾਹੌਲ ਹੀ ਤੈਨੂੰ ਪਤਾ ਕੀ ਬਣਿਆ ਪਿਆ ਸਾਰਾ ਅੱਜ। ਅੱਜ ਥੋੜਾ ਠੀਕ ਠੀਕ ਹੋਇਆ ਨਾ, ਤੇ ਮੈਂ ਕਿਹਾ ਚੱਲ ਕੁਲਫੀ ਖਾਂਦੇ ਆ, ਕਿਉਂਕਿ ਗਰਮੀ ਬੜੀ ਬਾਹਰ। ਚੱਲ ਜੋ ਵੀ ਹੈ ਨਾ, ਵਧੀਆ ਹੋਇਆ ਦੋਵਾਂ ਜਣੇ ਨਾ ਆਪਸ ਵਿੱਚ ਬੋਲਣ ਚਾਲਣ ਲੱਗ ਪਏ ਆ।
ਕੀ ਠੀਕ ਹੋ ਗਿਆ ਦੱਸੋ? ਰਣਜੀਤ, ਪਤਾ ਕੀ ਆ, ਓਨਾ ਚਿਰ ਕੁਝ ਠੀਕ ਨਹੀਂ ਹੈ ਜਿੰਨਾ ਚਿਰ ਇਹਨਾਂ ਦੋਵਾਂ 'ਚ ਸਾਰਾ ਕੁਝ ਸਹੀ ਨਹੀਂ ਹੋ ਜਾਂਦਾ। ਤੇ ਖੁਸ਼ੀ ਖੁਸ਼ੀ ਇਹਨੇ ਆਪਣਾ ਘਰ ਵਸਾਉਣ, ਫੇਰ ਹੀ ਸਭ ਸਹੀ ਹੋਊਗਾ। ਅਜੇ ਉਹ ਗੱਲ ਥੋੜੀ ਹੈ ਇਹਨਾਂ ਦੀ, ਇਦਾਂ ਹੀ ਚੱਲਣ ਡਿਆ ਜੇ। ਆ ਤੁਹਾਡੀਆਂ ਅੱਖਾਂ ਤੇ ਘੱਟਾ ਪੈਣ ਡਿਆ ਹਲੇ। ਉਹ ਆ ਗਿਆ ਸਾਹਿਲ।
ਸਾਹਿਲ।
ਆ ਇਧਰ।
ਗੱਲ ਸੁਣੀ, ਇੱਧਰ ਆ ਯਾਰ। ਆ ਜਾ, ਆ ਜਾ ਸਾਹਿਲ।
ਹਾਂਜੀ ਭਾਜੀ।
ਆ ਕੁਲਫੀ ਖਾ ਲਾ।
ਆਪ ਤੁਸੀਂ ਇਕੱਲਿਆਂ ਨੇ ਮੁਕਾ ਲਈ ਆ ਤਾਂ ਹੁਣ ਤੁਹਾਨੂੰ ਮੇਰਾ ਯਾਦ ਆ ਗਿਆ ਵਾ। ਬਾਕੀ ਮੈਨੂੰ ਅੱਜ ਬੜਾ ਵਧੀਆ ਲੱਗਾ, ਤੁਸੀਂ ਦੋਵੇਂ ਬਹਿ ਕੇ ਨਾ ਇਕੱਠੇ ਬੈਠੇ ਜੇ ਤੇ ਲੜਨ ਨਹੀਂ ਡਏ। ਨਹੀਂ ਤੇ ਤੁਹਾਨੂੰ ਪਤਾ ਵਾ ਘਰ ਦਾ ਮਾਹੌਲ ਇੰਨਾ ਖਰਾਬ ਹੋਇਆ ਸੀ, ਲੜਾਈ ਕਲੇਸ਼ ਹੁੰਦਾ ਰਹਿੰਦਾ।
ਅੱਛਾ ਮੇਰੀ ਗੱਲ ਸੁਣ, ਸਾਨੂੰ ਵੇਖ ਕੇ ਤਾਂ ਤੈਨੂੰ ਬੜਾ ਵਧੀਆ ਲੱਗਾ ਵਾ, ਤੇ ਆਪਣਾ ਵੀ ਹੁਣ ਘਰ ਨਾ ਵਧੀਆ ਕਰ ਲੈ।
ਸਾਨੂੰ ਤਾਂ ਉਦੋਂ ਵਧੀਆ ਲੱਗੂਗਾ ਜਦੋਂ ਤੂੰ ਵੀ ਆਪਣੇ ਨਾਲ ਦੀ ਨਾਲ ਕੁਲਫੀਆਂ ਖਾਏਂਗਾ ਬਹਿ ਕੇ।
ਬਿਲਕੁਲ ਤੇਰੇ ਭਾਜੀ ਸਹੀ ਕਹਿਣ ਡੇ ਆ। ਸਾਹਿਲ, ਪਤਾ ਕੀ ਆ, ਵੇਖ, ਨਿਆਣਪੁਣੇ 'ਚ ਉਹਨੇ ਬੜੀਆਂ ਗਲਤੀਆਂ ਕੀਤੀਆਂ ਵਾ, ਮੈਂ ਮੰਨਦੀ ਆ। ਉਹਦੇ 'ਚ ਬਚਪਨਾ ਆ, ਉਹਨੂੰ ਸਮਝ ਨਹੀਂ ਹੈਗੀ ਕਿ ਮੈਂ ਕੀ ਕਰਨ ਡਈ ਆ ਤੇ ਕੀ ਨਹੀਂ ਕਰਨ ਡਈ। ਇਹ ਸੱਚ ਝੂਠ ਬੋਲ ਕੇ ਮੈਂ ਕਿੰਨੇ ਰਿਸ਼ਤੇ ਖਰਾਬ ਕਰਨ ਡਈ ਆ, ਉਹਨੂੰ ਅਜੇ ਕੋਈ ਪਤਾ ਨਹੀਂ ਲੱਗਣ ਡਿਆ। ਪਰ ਇੱਕ ਗੱਲ ਕਹਾਂ, ਤੇਰੇ ਨਾਲ ਪਿਆਰ ਬੜਾ ਕਰਦੀ ਉਹ। ਆ ਸਾਰਾ ਕੁਝ ਨਾ ਉਹਨੇ ਤੇਰੇ ਵਾਸਤੇ ਕੀਤਾ ਹੈ, ਤੈਨੂੰ ਪਾਉਣ ਲਈ ਕੀਤਾ ਵਾ। ਤੈਨੂੰ ਇੰਨਾ ਤੇ ਪਤਾ ਹੈ ਨਾ। ਵੇਖ ਸਾਹਿਲ, ਚੱਲ ਤੇਰੇ ਕੋਲ ਸੌਰੀ ਤੇ ਹੁਣ ਉਹਨੇ ਮੰਗ ਹੀ ਲਈ ਆ ਸਿਮਰਤ ਨੇ, ਤੂੰ ਵੀ ਉਹਨੂੰ ਮਾਫ ਕਰ ਦੇ, ਛੱਡ ਪਰੇ ਸਾਰਾ ਕੁਝ। ਪੜ੍ਹੀ ਲਿਖੀ ਕੁੜੀ ਆ, ਸੋਹਣੀ ਆ, ਸੁਭਾਅ ਵੀ ਵਧੀਆ ਵਾ, ਹੋਰ ਤੈਨੂੰ ਕੀ ਚਾਹੀਦਾ? ਮੈਂ ਮੰਨਦੀ ਤੂੰ ਉਹਨੂੰ ਪਸੰਦ ਪਹਿਲੇ ਨਹੀਂ ਕਰਦਾ, ਪਰ ਹੁਣ ਤੇ ਕਰ ਲਾ ਨਾ। ਵੇਖ, ਅਗਲੀ ਜਿੰਦ ਜਾਨ ਤੋਂ ਚਾਹੁੰਦੀ ਤੈਨੂੰ।
ਭਾਬੀ, ਪਿਆਰ ਦੀ ਗੱਲ ਕਰਦੇ ਤੁਸੀਂ, ਪਿਆਰ ਦੀ ਤੁਹਾਨੂੰ ਪਰਿਭਾਸ਼ਾ ਹੀ ਨਹੀਂ ਪਤਾ। ਪਿਆਰ ਉਹ ਹੁੰਦਾ ਵਾ ਜਿਹੜਾ ਇੱਜ਼ਤ ਬਣਾਉਂਦਾ ਵਾ, ਨਾ ਕਿ ਇੱਜ਼ਤ ਡਾਉਂਦਾ ਵਾ। ਤੇ ਉਹਨੇ ਤੇ ਤੁਹਾਨੂੰ ਪਤਾ ਹੀ ਆ, ਮੇਰੇ ਤੇ ਇਹੋ ਇਹੋ ਜਿਹੇ ਇਲਜ਼ਾਮ ਲਗਾਏ ਆ ਨਾ, ਮੈਂ ਤੇ ਕਿਸੇ ਵਿੱਚ ਬੈਠ ਉੱਠ ਵੀ ਨਹੀਂ ਸਕਦਾ। ਮੈਂ ਇੰਨੇ ਦੁੱਖ ਵਿੱਚੋਂ ਲੰਘਣ ਡਿਆ ਨਾ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ।
ਵੇਖ ਬਾਊ, ਮੈਨੂੰ ਪਤਾ ਵਾ ਕਿ ਉਹਨੇ ਬਹੁਤ ਗਲਤ ਕੀਤਾ ਤੇਰੇ ਨਾਲ। ਪਿਆਰ ਤੈਨੂੰ ਉਹ ਬੜਾ ਕਰਦੀ ਆ, ਪਰ ਇਜ਼ਹਾਰ ਕਰਨ ਦਾ ਤਰੀਕਾ ਹੀ ਉਹਦਾ ਸਾਰਾ ਗਲਤ ਆ। ਉਹਨੂੰ ਸਮਝ ਹੀ ਨਹੀਂ ਆਈ ਵੀ ਤੈਨੂੰ ਪਾਉਣਾ ਕਿੱਦਾਂ ਵਾ। ਮੈਂ ਮੰਨਦੀ ਹਾਂ ਉਹਨੇ ਬੜੀਆਂ ਹੀ ਗਲਤੀਆਂ ਕੀਤੀਆਂ ਵਾ, ਪਰ ਵੇਖ ਨਾ, ਜਦੋਂ ਉਹਨੇ ਤੇਰੇ ਕੋਲੋਂ ਮਾਫੀ ਮੰਗ ਲਈ, ਫਿਰ ਪਿੱਛੇ ਰਹਿ ਕੀ ਗਿਆ?
ਤਾਂ ਹੀ
ਮੈਨੂੰ ਲੱਗਦਾ ਆ ਕਿ ਤੈਨੂੰ ਹੁਣ ਨਾ ਉਹਨੂੰ ਮਾਫ ਕਰ ਦੇਣਾ ਚਾਹੀਦਾ ਆ।
ਭਾਬੀ, ਉਹਨੇ ਗਲਤੀ ਨਹੀਂ ਕੀਤੀ, ਉਹਨੇ ਗੁਨਾਹ ਕੀਤਾ ਵਾ। ਮਾਫੀ ਗਲਤੀਆਂ ਦੀ ਹੁੰਦੀ ਆ, ਗੁਨਾਹਾਂ ਦੀ ਨਹੀਂ।
ਸਾਹਿਲ ਵੇਖ, ਜੇ ਤੂੰ ਉਹਨੂੰ ਮਾਫ ਨਹੀਂ ਨਾ ਕਰੇਂਗਾ, ਇਹਦੇ 'ਚ ਦੋ ਪਰਿਵਾਰ ਖਰਾਬ ਹੋਣਗੇ ਤੇ ਤੁਹਾਡੀ ਦੋਵਾਂ ਦੀ ਜ਼ਿੰਦਗੀ ਵੀ ਨਾਲ। ਪਤਾ ਹੈ ਨਾ? ਵੇਖ, ਇਧਰੋਂ ਮੇਰੀ ਭੈਣ ਹੈ, ਮੈਂ ਤੇ ਤੇਰੇ ਭਾਜੀ ਵੀ ਖੁਸ਼ ਨਹੀਂ ਰਵਾਂਗੇ। ਤੈਨੂੰ ਇੰਨਾ ਤੇ ਪਤਾ ਹੀ ਆ ਕਿ ਆਹ ਸਾਰਾ ਕੁਝ ਹੋਣ ਕਰਕੇ ਸਾਡੇ ਦੋਨਾਂ 'ਚ ਵੀ ਕਿੰਨੀਆਂ ਮਿਸ ਅੰਡਰਸਟੈਂਡਿੰਗ ਹੋਈਆਂ ਵਾ, ਆਪਾਂ ਵੀ ਕਿੰਨਾ ਕਲੇਸ਼ ਕਰਦੇ ਰਹੇ ਆ। ਵੇਖ ਸਾਹਿਲ, ਸਾਰਾ ਘਰ ਹੀ ਬਿਖਰ ਗਿਆ ਸੀ ਇੱਕ ਹਿਸਾਬ ਦਾ, ਤੇ ਮਸਾਂ ਮਸਾਂ ਸਾਰਾ ਕੁਝ ਸਹੀ ਹੋਣ ਲੱਗ ਪਿਆ ਵਾ। ਮੈਂ ਪਤਾ ਕੀ ਚਾਹੁੰਦੀ ਆ? ਤੇਰਾ ਤੇ ਸਿਮਰਤ ਦਾ ਰਿਸ਼ਤਾ ਇੱਕ ਪੱਕਾ ਰਿਸ਼ਤਾ ਹੋਵੇ, ਜਿਹਦੇ 'ਚ ਪਿਆਰ ਹੋਵੇ। ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਹੌਲੀ ਹੌਲੀ ਆਪੇ ਸਭ ਠੀਕ ਹੋ ਜਾਊਗਾ। ਸਮਝਣ ਡਿਆ ਮੈਂ ਕੀ ਕਹਿਣਾ ਚਾਹੁੰਦੀ ਆ?
ਵੇ ਸਾਹਿਲ, ਤੇਰੀ ਭਾਬੀ ਜੋ ਵੀ ਕਹਿੰਦੀ ਨਾ, ਸਹੀ ਕਹਿੰਦੀ ਆ। ਬੇਸ਼ੱਕ ਉਹਦਾ ਪਿਆਰ ਕਰਨ ਦਾ ਤਰੀਕਾ ਗਲਤ ਹੀ, ਪਰ ਤੈਨੂੰ ਕਰਦੀ ਉਹ ਸੱਚਾ ਪਿਆਰ ਆ। ਇਹ ਗੱਲ ਤੂੰ ਸਮਝ ਜਾ। ਇਸੇ ਕਰਕੇ ਦੋਵਾਂ ਘਰਾਂ ਦੇ ਵਿੱਚ ਵਿਗਾੜ ਪੈਂਦਿਆ ਵਾ। ਇਹ ਤੇਰੇ ਹੱਥ ਆ ਹੁਣ ਇਹਨੂੰ ਸਹੀ ਕਰਨਾ।
ਬਿਲਕੁਲ ਸਾਹਿਲ, ਵੇਖ, ਜੇ ਤੂੰ ਇਹ ਰਿਸ਼ਤਾ ਨਹੀਂ ਨਾ ਅਪਣਾਏਂਗਾ ਤੇ ਮਾਂ ਪਿਓ ਵੀ ਉੱਧਰ ਦੁਖੀ ਹੋਣਗੇ, ਇੱਧਰ ਵੀ ਸਾਰੇ ਦੁਖੀ ਹੋਣਗੇ। ਖਾਸ ਕਰਕੇ ਮੈਨੂੰ ਵੀ ਤੇ ਦੁੱਖ ਲੱਗੂਗਾ ਨਾ, ਅਕਸਰ ਮੇਰੀ ਭੈਣ ਆ ਉਹ। ਆਪਾਂ ਤੇ ਦੋਵੇਂ ਜਣੇ ਤੈਨੂੰ ਇਹੋ ਹੀ ਸਮਝਾਉਂਦੇ ਆ ਕਿ ਇਹ ਰਿਸ਼ਤੇ ਦਾ ਮਾਨ ਰੱਖ ਲੈ, ਹੌਲੀ ਹੌਲੀ ਤੁਹਾਡਾ ਆਪੇ ਪਿਆਰ ਪੈ ਜਾਣਾ ਵਾ।
ਉਹ ਤੇ ਨਿਆਣ ਮੱਤ ਆ, ਉਹਨੇ ਤਾਂ ਸਮਝ ਜਾਣਾ ਹੌਲੀ ਹੌਲੀ, ਇਹ ਤੇਰੇ ਵਾਸਤੇ ਆ।
ਨਾਲੇ ਉਹ ਕਿਹੜਾ ਕਿਸੇ ਨੂੰ ਬਾਹਰ ਪਿਆਰ ਕਰਦੀ ਆ, ਕਰਦੀ ਤੇ ਤੈਨੂੰ ਹੀ ਆ ਨਾ। ਇਹ ਵੇਖ ਨਾ, ਇਹ ਚੀਜ਼ ਸੋਚ ਕੇ ਚੱਲ ਤੂੰ।
ਚਲੋ ਕੋਈ ਨਹੀਂ, ਮੈਨੂੰ ਆਹ ਚੀਜ਼ ਸੋਚਣ ਦਾ ਨਾ ਥੋੜ੍ਹਾ ਟਾਈਮ ਦਿਓ। ਇੱਕਦਮ ਮੇਰੇ 'ਤੇ ਪ੍ਰੈਸ਼ਰ ਨਾ ਪਾਓ। ਅੱਗੇ ਵੀ ਤੁਸੀਂ ਮੇਰੇ 'ਤੇ ਪ੍ਰੈਸ਼ਰ ਪਾ ਕੇ ਨਾ ਵੇਖ ਲਿਆ ਕੀ ਹੋ ਗਿਆ।
ਨਹੀਂ ਨਹੀਂ ਸਾਹਿਲ, ਆਪਾਂ ਤੇਰੇ ਤੇ ਪ੍ਰੈਸ਼ਰ ਨਹੀਂ ਪਾਉਂਦੇ ਬਾਊ, ਸਾਨੂੰ ਗਲਤ ਨਾ ਸਮਝੀ। ਅਸੀਂ ਤੈਨੂੰ ਸਮਝਾਉਣ ਡਏ ਆ ਪਿਆਰ ਨਾਲ ਕਿ ਵੇਖ, ਆਪਣਾ ਇਹ ਰਿਸ਼ਤਾ ਬਚਾ ਲਾ, ਸਾਰਾ ਕੁਝ ਵਧੀਆ ਹੋਊਗਾ।
ਚਲੋ ਕੋਈ ਨਹੀਂ, ਮੈਨੂੰ ਥੋੜ੍ਹਾ ਟਾਈਮ ਦਿਓ, ਮੈਂ ਤੁਹਾਨੂੰ ਦੱਸ ਦੂੰਗਾ ਸੋਚ ਕੇ।
ਠੀਕ ਹੈ।
ਸਾਹਿਲ, ਗੱਲ ਸੁਣ, ਇਧਰ ਆ, ਮੇਰੀ ਗੱਲ ਸੁਣ।
ਹਾਂਜੀ।
ਮੇਰਾ ਗੱਲ ਸੁਣ, ਮੇਰੀ ਗੱਲ ਸੁਣ। ਜਿਹੜਾ ਤੂੰ ਕਹਿੰਦੇ ਆ ਨਾ ਕੁੜੀ ਨੂੰ ਪੇਕੇ ਭੇਜ ਦੋ, ਪੇਕੇ ਨਹੀਂ ਭੇਜਣਾ ਉਹਨੂੰ। ਮੇਰੇ ਹੁੰਦੇ ਨਹੀਂ ਇਦਾਂ ਹੋਣਾ, ਸਹੀ ਹੈ ਨਾ?
ਚਲੋ ਜਿਵੇਂ ਤੁਹਾਨੂੰ ਸਹੀ ਲੱਗਦਾ ਨਾ, ਉਵੇਂ ਤੁਸੀਂ ਕਰ ਲਓ।
ਵੇਖ ਸਾਹਿਲ, ਉਦੋਂ ਲੱਕੀ ਭਾਜੀ ਲੈਣ ਆਏ ਸੀ ਨਾ, ਤੇ ਮੰਮੀ ਜੀ ਨੇ ਕਿਹਾ ਸੀ ਸਾਰੀ ਜ਼ਿੰਮੇਵਾਰੀ ਮੇਰੀ ਆ ਤੇ ਸਿਮਰਤ ਇੱਥੇ ਹੀ ਰਹੇਗੀ। ਜੇ ਤੂੰ ਚਾਹੇਂਗਾ ਆਪਾਂ ਉਹਨੂੰ ਫੇਰ ਹੀ ਰੱਖ ਸਕਦੇ ਆ ਨਾ, ਸਾਡੇ ਕਹਿਣ ਤੇ ਥੋੜਾ ਰਹਿ ਜੂਗੀ ਉਹ।
ਨਹੀਂ, ਚਲੋ ਕੋਈ ਨਹੀਂ, ਜਿਵੇਂ ਤੁਹਾਨੂੰ ਸਹੀ ਲੱਗਦਾ ਨਾ, ਮੈਨੂੰ ਉਵੇਂ ਮਨਜ਼ੂਰ ਹੈ।
ਸਮਝਦਾ ਪਿਆ ਨਾ?
ਮੇਰੀ ਗੱਲ ਸੁਣੋ, ਅਸੀਂ ਤੇ ਬੜੀ ਕੋਸ਼ਿਸ਼ ਕੀਤੀ ਹੈ ਸਮਝਾਉਣ ਦੀ।
ਸਮਝੂਗਾ ਕਿਉਂ ਨਹੀਂ ਸ਼ਮੀ, ਤੂੰ ਸਮਝਾਇਆ ਬੜੇ ਵਧੀਆ ਤਰੀਕੇ ਨਾਲ ਆ। ਨਾਲੇ ਤੇਰਾ ਬਹੁਤ ਬਹੁਤ thank you, ਤੇਰੇ ਸਮਝਾਉਣ ਦੇ ਕਰਕੇ ਨਾ ਆ ਪਹਿਲਾਂ ਵਾਲਾ ਮਾਹੌਲ ਫੇਰ ਘਰ 'ਚ ਹੋਣ ਲੱਗਾ ਦੁਬਾਰਾ।
ਲਓ ਦੱਸੋ, ਮੇਰਾ ਕਾਹਦਾ thank you? ਵੱਡੀ ਭੈਣ ਹੋਣ ਦੇ ਨਾਤੇ ਇਹ ਤੇ ਮੇਰਾ ਫਰਜ਼ ਹੈਗਾ ਨਾ ਕਿ ਦੋਵਾਂ ਨੂੰ ਮੈਂ ਸਮਝਾਵਾਂ ਤੇ ਇਹਨਾਂ ਦੇ ਰਿਸ਼ਤੇ ਨੂੰ ਬਚਾ ਸਕਾਂ। ਅੱਛਾ ਰਣਜੀਤ, ਮੈਂ ਇੱਕ ਗੱਲ ਕਹਿਣੀ ਸੀ ਤੁਹਾਨੂੰ।
ਹਾਂ, ਕੀ?
ਪਤਾ ਕੀ ਆ, ਆ ਹੁਣ ਸਾਡੇ ਹੱਥ ਵੱਸ ਆ ਵੀ ਆਪਾਂ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਟਾਈਮ ਦਈਏ ਇਕੱਠੇ ਬਹਿਣ ਉੱਠਣ ਦਾ।
ਹਾਂ, ਸਹੀ ਗੱਲ ਆ।
ਇਹਨਾਂ ਨੂੰ ਕਿਤੇ ਘੁੰਮਣ ਭੇਜੀਏ, ਨਾਲੇ ਆਪੇ ਇੱਕ ਦੂਜੇ ਦੇ ਲਾਗੇ ਰਹਿਣਗੇ, ਟਾਈਮ ਸਪੈਂਡ ਕਰਨਗੇ ਤੇ ਇੱਕ ਦੂਜੇ ਵੱਲ ਖਿਚਾਅ ਹੋਊਗਾ, ਇਹਨਾਂ 'ਚ ਸਾਰਾ ਕੁਝ ਸਹੀ ਹੋ ਜਾਊਗਾ।
ਹਾਂ, ਤੇ ਮੈਂ ਤੁਹਾਨੂੰ ਇਹ ਗੱਲ ਕਹਿਣਾ, ਆਪਾਂ ਕਿਤੇ ਘੁੰਮਣ ਨਾ ਚੱਲੀਏ ਤੇ ਇਹਨਾਂ ਦੋਵਾਂ ਨੂੰ ਨਾਲ ਜਾਏ ਚੱਲਦੇ ਆ।
ਸਮਝਦੇ ਪਏ ਜੇ? ਲੈ ਜੰਨੇ ਆ।
ਆਹੋ, ਤੇ ਇਕੱਠੇ ਨਾਲ ਰਹਿਣਗੇ।
ਆਪਾਂ ਵੀ ਕਿਹੜਾ ਗਏ ਵਿਆਹ ਤੋਂ ਪਿੱਛੋਂ, ਜਦੋਂ ਦਾ ਇਹਨਾਂ ਦਾ ਵਿਆਹ ਹੋਇਆ ਵਾ ਇਹ ਵੀ ਨਹੀਂ ਵਿਚਾਰੇ ਜਾ ਸਕੇ, ਇਹੋ ਸਿਆਪੇ 'ਚ ਪਏ ਆ ਇਹ ਵੀ।
ਹਾਂ, ਸਹੀ ਗੱਲ ਆ।
ਜਾਣਾ ਕੀ ਸੀ ਜਦੋਂ ਉਹਨਾਂ ਦਾ ਰਿਸ਼ਤਾ ਹੀ ਨਹੀਂ ਸਹੀ ਵਿਚਾਰਿਆਂ ਦਾ।
ਹੋ ਸਕਦਾ ਜ਼ਿਆਦੀਆਂ ਦੂਰੀਆਂ ਪੈਣ ਕਰਕੇ ਇਹਨਾਂ ਵਿੱਚ ਦੂਰੀਆਂ ਆਈਆਂ ਹੋਣ, ਲਾਗੇ ਆਉਣਗੇ ਤੇ ਫਿਰ ਹੋਰ ਜ਼ਿਆਦਾ ਲਾਗੇ ਹੋ ਜਾਣਗੇ ਆਪਣੇ ਆਪ ਹੀ।
ਅੱਛਾ, ਦੂਜੀ ਗੱਲ ਇਹ ਆ ਵੀ ਜਦੋਂ ਮੇਰੇ ਕੋਲ ਸਾਹਿਲ ਕੋਈ ਵੀ ਚੀਜ਼ ਮੰਗਦਾ ਹੁੰਦਾ ਨਾ, ਭਾਬੀ ਪਾਣੀ ਲਿਆ, ਭਾਬੀ ਰੋਟੀ ਲਿਆ, ਭਾਬੀ ਮੇਰੇ ਕੱਪੜੇ ਧੋ ਦੇ, ਆਹ ਸਾਰਾ ਕੁਝ ਰਣਜੀਤ ਹੁਣ ਮੈਂ ਬੰਦ ਕਰ ਦੇਣਾ ਵਾ। ਮੈਂ ਤੇ ਹੁਣ ਇੱਕੋ ਗੱਲ ਕਹਿਣੀ ਆ ਵੀ ਜਿਹੜੀ ਚੀਜ਼ ਮੰਗਣੀ ਆ ਨਾ ਸਿਮਰਤ ਕੋਲੋਂ ਮੰਗ, ਤੇ ਸਿਮਰਤ ਤੈਨੂੰ ਹਰ ਚੀਜ਼ ਦੇਗੀ।
ਹਾਂ, ਸਹੀ ਗੱਲ ਆ।
ਠੀਕ ਹੈ ਨਾ?
ਹਾਂ,
ਇਹਨਾਂ ਦੀਆਂ ਆਪਾਂ ਜਿਹੜੀਆਂ ਨਜ਼ਦੀਕੀਆਂ ਵਾ ਨਾ ਉਹ ਵਧਾਉਣੀਆਂ ਵਾ ਹੁਣ। ਜੇ ਮੇਰੇ ਕੋਲ ਸਾਰੀਆਂ ਚੀਜ਼ਾਂ ਲਈ ਗਿਆ ਤਾਂ ਉਹਨੇ ਉਹਨੂੰ ਕਦ ਲਈ ਖਵਾਉਣਾ ਵਾ ਫਿਰ?
ਸਹੀ ਗੱਲ, ਇਦਾਂ ਹੀ ਕਰਦੇ ਹੁਣ।
ਠੀਕ ਹੈ। ਤੇ ਜਦੋਂ ਤੁਸੀਂ ਮੈਨੂੰ ਬਾਹਰ ਅੰਦਰ ਲੈ ਕੇ ਜਾਂਦੇ ਹੁੰਦੇ ਨਾ, ਤੇ ਉਹਨੂੰ ਕਿਹਾ ਕਰੋ ਉਹਨੂੰ ਸਿਮਰਤ ਨੂੰ ਵੀ ਨਾਲ ਲਿਆ, ਆਪਾਂ ਇਕੱਠੇ ਜਾਂਦੇ ਸਾਰੇ ਜਾਣੇ। ਠੀਕ ਹੈ?
ਹਾਂ, ਮੇਰੀ ਤੇ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ ਇਹਨੂੰ ਕਵਾਂ।
ਹਾਂ।
ਚਲੋ, ਤੂੰ ਇਹ ਗੱਲਾਂ ਕਿੱਦਾਂ ਮੈਨੇਜ ਕਰ ਲੈਂਦੀ ਸਾਰੀਆਂ? ਇੱਥੋਂ ਤੱਕ ਕਿ ਉਹ ਮੇਰਾ ਭਰਾ, ਮੇਰੀ ਭੈਣ, ਮੇਰੀ ਮਾਂ, ਉਹਨਾਂ ਨੇ ਤੈਨੂੰ ਕਿੰਨੀਆਂ ਕਿੰਨੀਆਂ ਗੱਲਾਂ ਕੀਤੀਆਂ। ਇੱਥੋਂ ਤੱਕ ਕਿ ਮੈਂ ਵੀ ਤੈਨੂੰ ਬੜੀਆਂ ਗੱਲਾਂ ਕੀਤੀਆਂ, ਪਰ ਤੂੰ ਫਿਰ ਵੀ ਸਾਰੀਆਂ ਹੱਸ ਕੇ ਟਾਲ ਦਿੱਤੀਆਂ। ਕੋਈ ਵੀ ਗੱਲ ਦਿਲ ਤੇ ਨਹੀਂ ਲਾਈ ਤੂੰ।
ਰਣਜੀਤ, ਪਤਾ ਕੀ ਹੁੰਦਾ ਵਾ, ਜਦੋਂ ਇੱਕ ਕੁੜੀ ਦਾ ਵਿਆਹ ਹੁੰਦਾ ਵਾ ਨਾ, ਉਹ ਸਹੁਰੇ ਘਰ ਜਾਂਦੀ ਆ, ਉਹਨੂੰ ਬੜਾ ਕੁਝ ਮੈਨੇਜ ਕਰਨਾ ਪੈਂਦਾ ਵਾ। ਤੇ ਕਈ ਕੁੜੀਆਂ ਨਾ ਇਹਨਾਂ ਗੱਲਾਂ ਤੋਂ ਡਰ ਕੇ ਬਸ ਇਹ ਰਿਸ਼ਤੇ ਸੰਭਾਲ ਨਹੀਂ ਪਾਉਂਦੀਆਂ, ਪਰ ਮੈਂ ਉਹਨਾਂ ਚੋਂ ਨਹੀਂ ਆ। ਮੈਂ ਕਦੀ ਤੁਹਾਡੀਆਂ ਸਾਰਿਆਂ ਦੀਆਂ ਗੱਲਾਂ ਦਿਲ ਤੇ ਹੀ ਨਹੀਂ ਲਾਈਆਂ। ਮੈਂ ਬਸ ਇਹ ਵੇਖਿਆ ਹੈ ਕਿ ਘਰ 'ਚ ਕੀ ਨਹੀਂ ਠੀਕ, ਮੈਂ ਬਸ ਉਹਨੂੰ ਸਹੀ ਕਰਨਾ ਵਾ। ਮੈਨੂੰ ਆਪਣਾ ਹੱਸਦਾ ਵਸਦਾ ਪਰਿਵਾਰ ਚਾਹੀਦਾ ਸਾਰਾ, ਸਾਰੇ ਖੁਸ਼ ਰਹਿਣ, ਮੰਮੀ ਜੀ, ਸਿਮਰਤ, ਸਾਹਿਲ, ਆਪਾਂ ਦੋਨੇ। ਯਾਰ ਛੋਟੀ ਜਿਹੀ ਤਾਂ ਸਾਡੀ ਫੈਮਿਲੀ ਆ, ਜੇ ਇਦਾਂ ਹੀ ਆਪਾਂ ਲੜਦੇ ਝਗੜਦੇ ਰਹੇ ਤੇ ਫਿਰ ਫਾਇਦਾ ਹੀ ਕੀ ਹੈ ਰਹਿਣ ਦਾ।
ਸਹੀ ਗੱਲ ਹੈ,
ਅਸੀਂ ਦੋਵੇਂ ਵੱਡੇ ਆ, ਸਾਡਾ ਫਰਜ਼ ਆ ਕਿ ਛੋਟਿਆਂ ਨੂੰ ਸਮਝਾਈਏ ਤੇ ਉਹਨਾਂ ਦੇ ਰਿਸ਼ਤੇ ਨੂੰ ਬਚਾਈਏ।
ਬਿਲਕੁਲ। ਮੈਂ ਵੀ ਸ਼ੁਰੂ ਤੋਂ ਇਹੋ ਹੀ ਚਾਹੁੰਦਾ ਸੀ।
ਉਹੀ ਨਾ, ਨਾਲੇ ਵੇਖੋ ਸਿਮਰਤ ਨੂੰ ਮੈਂ ਆਪਣੇ ਹੱਥੀਂ ਲੈ ਕੇ ਆਈ ਆ, ਮੈਂ ਨਹੀਂ ਉਹਨਾਂ ਦਾ ਰਿਸ਼ਤਾ ਬਚਾਉਂਗੀ ਤੇ ਕੌਣ ਬਚਾਏਗਾ ਫਿਰ?
ਚਲੋ, ਸਾਹਿਲ ਦੇ ਮਨ ਮਿਹਰ ਪੈ ਜੇ ਨਾ, ਇਹ ਰਿਸ਼ਤਾ ਬਚਿਆ ਰਵੇ ਤੇ ਹੋਰ ਕੀ ਚਾਹੀਦਾ, ਬੜਾ ਵਧੀਆ ਰਹੂਗਾ।
ਸਹੀ ਗੱਲ ਹੈ। ਨਹੀਂ, ਮੈਨੂੰ ਪੂਰੀ ਆਸ ਆ ਕਿ ਆਪਾਂ ਉਹਨੂੰ ਸਮਝਾਇਆ ਹੈ ਨਾ ਤੇ ਉਹਨੇ ਪੂਰੀ ਕੋਸ਼ਿਸ਼ ਕੀਤੀ ਹੈ ਸਮਝਣ ਦੀ।
ਹੂੰ।
ਹੌਲੀ ਹੌਲੀ ਆਪੇ ਸਮਝ ਜਾਣਾ ਉਹਨੇ।
ਠੀਕ ਆ।
Hello mummy. Mummy, ਆ ਤੁਸੀਂ ਖੁਦ ਵੇਖ ਲਓ, ਹੁਣ ਜੇ ਮੈਂ ਸਾਹਿਲ ਨੂੰ ਬੁਲਾਉਣੀ ਆ ਨਾ, ਉਹ ਮੇਰੇ ਨਾਲ ਬੋਲਦੇ ਨਹੀਂ ਆ।
ਕਿਉਂ ਨਹੀਂ ਬੋਲਦੇ?
ਮੈਨੂੰ ਕੀ ਪਤਾ ਹੁਣ।
ਪੁੱਤ, ਮੇਰੀ ਸੁਣ ਗੱਲ, ਆ ਜਿਹੜੇ ਕੰਮ ਹੋ ਗਏ ਨਾ ਵੀ ਤੂੰ ਝੂਠ ਸੱਚ ਬੋਲ ਕੇ ਇਹ ਸਭ ਹੋਇਆ ਸਾਡੇ ਨਾਲ ਹਨਾ, ਇਹੋ ਜਿਹੀਆਂ ਗੱਲਾਂ ਸੀ, ਇਸ ਕਰਕੇ ਨਹੀਂ ਉਹ ਬੋਲਦਾ। ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਠੀਕ ਹੋ ਜਾਊਗਾ। ਬਸ ਤੂੰ ਪਿਆਰ ਨਾਲ ਉਹਨੂੰ ਬੁਲਾਉਣਾ ਹੈ, ਉਹ ਆਪੇ ਹੌਲੀ ਹੌਲੀ ਬੋਲੂਗਾ, ਠੀਕ ਹੈ ਨਾ? ਕੁਛ ਟਾਈਮ ਤੇ ਜ਼ਰੂਰ ਪਤਾ ਲੱਗੂਗਾ ਹੁਣ, ਕਿਉਂਕਿ ਸਾਡੇ ਰਿਸ਼ਤੇ 'ਚ ਕੁਛ ਫਿੱਕ ਪੈ ਗਈ ਨਾ, ਉਸ ਫਿੱਕ ਨੂੰ ਮਿਟਾਉਣ ਵਾਸਤੇ ਟਾਈਮ ਲੱਗਣਾ ਤੇ ਟਾਈਮ ਵਾਸਤੇ ਤੂੰ ਕੋਸ਼ਿਸ਼ ਕਰਨੀ ਹੈ ਵੀ ਮੈਂ ਉਹਦਾ ਹਰ ਇੱਕ ਕੰਮ ਕਰਨਾ ਹੈ ਔਰ ਉਹਨੂੰ ਹਰ ਇੱਕ ਚੀਜ਼ ਦੇਣੀ ਹੈ ਤੇ ਜੀ ਤੋਂ ਸਿਵਾ ਨਹੀਂ ਬੋਲਣਾ। ਆਪੇ ਟਾਈਮ ਸੈੱਟ ਹੋ ਜਾਣਾ ਸਾਰਾ, ਸਭ ਕੁਝ ਠੀਕ ਹੋ ਜਾਣਾ।
ਹਾਂਜੀ ਮੰਮੀ। ਹਾਂਜੀ ਮੰਮੀ, ਵੈਸੇ ਤੇ ਮੈਂ ਕਿੰਨੀ ਵਾਰੀ ਉਹਨਾਂ ਕੋਲ ਮਾਫੀ ਮੰਗੀ ਆ।
ਕੋਈ ਗੱਲ ਨਹੀਂ, ਸਭ ਕੁਝ ਠੀਕ, ਟਾਈਮ ਲੱਗੇਗਾ ਥੋੜਾ ਥੋੜਾ, ਕੋਈ ਗੱਲ ਨਹੀਂ, ਸਭ ਠੀਕ ਹੋ ਜਾਊਗਾ, ਟੈਨਸ਼ਨ ਨਾ ਲਾ ਪੁੱਤ।
ਰਣਜੀਤ, ਕੀ ਹੋ ਗਿਆ? ਅੱਜ ਉੱਠੇ ਨਹੀਂ ਤੁਸੀਂ? ਮੈਂ ਤੇ ਕਿੰਨਾ ਹੀ ਕੰਮ ਕਰ ਲਿਆ ਘਰ ਦਾ। ਚਾਹ ਪਾਣੀ ਲਿਆਵਾਂ?
ਨਹੀਂ, ਚਾਹ ਪਾਣੀ ਕੁਛ ਦਿਲ ਨਹੀਂ ਕਰਨ ਦਿਆ, ਮੈਂ ਤਬੀਅਤ ਨਹੀਂ ਸਹੀ ਹੈਗੀ ਮੇਰੀ।
ਓਹੋ, ਫੀਵਰ ਤੇ ਨਹੀਂ ਹੋ ਗਿਆ?
ਹਾਂ, ਮੈਨੂੰ ਲੱਗਦਾ ਫੀਵਰ ਆ, ਸਰੀਰ ਟੁੱਟੀ ਭੱਜੀ ਜਾਂਦਾ, ਮੈਨੂੰ ਲੱਗਦਾ ਫੀਵਰ ਦਾ ਕਰਕੇ ਹੀ ਆ।
ਫੇਰ ਹੁਣ?
ਕੁਛ ਨਹੀਂ, ਜਾਂਦਾ ਮੈਡੀਸਨ ਲੈਣਾ, ਕੁਛ ਕਰਦਾ, ਪਰ ਮੈਨੂੰ ਥੋੜ੍ਹੀ ਫਿਕਰ ਇਹ ਆ, ਮੇਰੇ ਕੰਮ ਦੀ ਫਿਕਰ ਆ ਕਿ ਦੁਕਾਨ 'ਤੇ ਜਾਣਾ ਵਾ, ਦੁਕਾਨ ਵੀ ਖੋਲ੍ਹਣੀ ਆ, ਪਰ ਇੰਨੀ ਹਿੰਮਤ ਹੈ ਨਹੀਂ ਆ ਕਿ ਦੁਕਾਨ ਖੋਲ੍ਹਾਂ ਜਾ ਕੇ।
ਤੁਸੀਂ ਏਦਾਂ ਕਰੋ, ਤੁਸੀਂ ਰਹਿਣ ਦਿਓ ਅੱਜ, ਕਿਤੇ ਨਹੀਂ ਜਾਣਾ ਤੁਸੀਂ।
ਹੂੰ।
ਸਾਹਿਲ ਨੂੰ ਭੇਜ ਦਿੰਨੇ ਅੱਜ, ਉਹਨੂੰ ਕਹੋ ਹਾਂ ਉਹ ਜਾਵੇ।
ਪਰ ਕੀ ਸਾਹਿਲ ਨੂੰ ਕੀ ਕਵਾਂ ਮੈਂ, ਸਾਹਿਲ ਦਾ ਆਪਣਾ ਉੱਦਾਂ ਦਾ ਮੂਡ ਚੱਲਣ ਦਿਆ, ਪਰ ਮੈਨੂੰ ਇਹ ਆ ਕਿ ਉੱਥੇ ਦੁਕਾਨਾਂ ਖੋਲ੍ਹਣੀਆਂ ਵਾ, 100 ਉੱਥੇ ਗੱਡੀਆਂ ਬੁੱਕ ਕਰਨੀਆਂ ਵਾ, ਬੜਾ ਕੰਮ ਪਿਆ ਵਾ। ਮੁੰਡੇ ਨੂੰ ਇੰਨੀ ਅਕਲ ਨਹੀਂ ਉੱਥੇ ਇੰਨਾ ਕਰ ਲਏ ਕੰਮ ਮੇਰੇ ਤੋਂ ਬਿਨਾਂ, ਤੇ ਸਾਹਿਲ ਦਾ ਆਪਦਾ ਧਿਆਨ ਹੋਰ ਬੰਨੇ ਆ, ਉਹ ਕਿੱਥੇ ਜਾਊਗਾ?
ਓਹੋ, ਮੇਰੀ ਗੱਲ ਸੁਣੋ ਧਿਆਨ ਨਾਲ, ਜੇ ਅਸੀਂ ਉਹਨੂੰ ਕੰਮ ਕਾਜ 'ਚ ਪਾਵਾਂਗੇ ਨਾ ਤੇ ਫੇਰ ਉਹਦਾ ਧਿਆਨ ਸਗੋਂ ਸਹੀ ਹੋ ਜਾਊਗਾ, ਬਾਹਰ ਅੰਦਰ ਜਾਏਗਾ। ਘਰੇ ਬਹਿ ਕੇ ਸੋਚਦਾ ਰਹੂਗਾ ਤੇ ਉਹ ਕੁਝ ਸਹੀ ਨਹੀਂ ਹੋਣਾ। ਮੈਂ ਤਾਂ ਸਗੋਂ ਤੁਹਾਨੂੰ ਇੱਥੋਂ ਤੱਕ ਕਿਹਾ ਵਾ ਕਿ ਇਹਨਾਂ ਨੂੰ ਘੁੰਮਣ ਫਿਰਨ ਭੇਜੋ ਕਿਤੇ, ਨਾਲ ਆਪਾਂ ਚੱਲ ਜਾਂਗੇ ਦੋਵੇਂ ਜਾਣੇ। ਅਸੀਂ ਚਲੋ ਜਾਈਏ ਨਾ ਜਾਈਏ ਉਹ ਗੱਲ ਵੱਖਰੀ ਆ, ਪਰ ਉਹਨਾਂ ਨੂੰ ਜ਼ਰੂਰ ਭੇਜਣਾ ਆਪਾਂ, ਤਾਂ ਕਿ ਇਕੱਠੇ ਟਾਈਮ ਸਪੈਂਡ ਕਰਨਗੇ ਤੇ ਸਾਰਾ ਕੁਝ ਸਹੀ ਹੋ ਜਾਊਗਾ। ਮੈਨੂੰ ਪਤਾ ਵਾ ਹੁਣ ਸਾਹਿਲ ਦਾ ਨਾ ਥੋੜਾ ਥੋੜਾ ਝੁਕਾਅ ਸਿਮਰਤ ਵੱਲ ਹੁੰਦਾ ਜਾਣ ਡਿਆ ਵਾ। ਹੁਣ ਜਿੱਦਾਂ ਅੱਗੇ ਖਿੱਝ ਕੇ ਪੈ ਜਾਂਦਾ ਸੀ ਨਾ ਉਹਨੂੰ, ਅੰਦਰੋਂ ਬਾਹਰ ਕੱਢ ਦਿੰਦਾ ਸੀ, ਰੋਟੀ ਪਾਣੀ ਨਹੀਂ ਉਹਦੇ ਹੱਥ ਦਾ ਖਾਂਦਾ। ਹੁਣ ਇਦਾਂ ਨਹੀਂ ਕਰਦਾ, ਹੁਣ ਸਹੀ ਆ। ਹੌਲੀ ਹੌਲੀ ਮੈਨੂੰ ਲੱਗਦਾ ਇਹਨਾਂ 'ਚ ਸਾਰਾ ਕੁਝ ਸਹੀ ਹੋ ਜਾਣਾ ਵਾ। ਥੋੜਾ ਜਿਹਾ ਹੀਲਾ ਵਸੀਲਾ ਆਪਾਂ ਨੂੰ ਵੀ ਕਰਨਾ ਪੈਣਾ, ਆਪਾਂ ਵੱਡੇ ਆ। ਇਸ ਕਰਕੇ ਤੁਸੀਂ ਜਾਓ, ਉਹਨੂੰ ਕਹੋ ਵੀ ਅੱਜ ਦਾ ਕੰਮ ਬਾਹਰ ਤੂੰ ਸੰਭਾਲ, ਆਪੇ ਜਾਊਗਾ ਬਾਹਰ ਤੋਂ ਉਹਦਾ ਮਨ ਹੋਰ ਹੋਊਗਾ।
ਮੇਰੇ 'ਚ ਇੰਨੀ ਵਾਹ ਨਹੀਂ ਹੈਗੀ, ਇਹ ਗੱਲ ਤੂੰ ਕਹਿ ਦੇ, ਠੀਕ ਹੈ ਨਾ? ਤੇ ਬਾਕੀ ਮੇਰੀ ਗੱਲ ਸੁਣ, ਮੇਰਾ ਤਾਂ ਉਹਨੂੰ ਨਾ ਕਹੀਏ, ਰਹਿਣ ਦੀ ਕੋਈ ਫਾਇਦਾ ਨਹੀਂ ਹੈਗਾ।
ਜਾਓ ਛੱਡੋ, ਮੇਰੀ ਗੱਲ ਸੁਣੋ, ਮੈਂ ਇਹਨੂੰ ਭੇਜ ਦਿੰਨੀ ਆ ਇੱਥੇ ਤੇ ਜਾਂ ਤੁਸੀਂ ਉੱਥੇ ਚਲ ਜਾਓ, ਉਹਨੂੰ ਕਹੋ।
ਹਾਂ
ਚਲੋ ਮੈਂ ਤੁਹਾਡੇ ਲਈ ਕੁਝ ਖਾਣ ਨੂੰ ਬਣਾ ਕੇ ਲਿਆਉਣੀ ਨਾਲੇ।
ਹਾਂ, ਤੂੰ ਹੀ ਕਹਿ ਦੇ, ਮੇਰੀ ਤਾਂ ਵਾਹ ਹੈ ਨਹੀਂ ਇੰਨੀ, ਮੇਰੇ ਤੋਂ ਨਹੀਂ ਉੱਠਿਆ ਜਾਣਾ। ਮੈਂ ਮੈਡੀਸਨ ਵਗੈਰਾ ਲੈ ਕੇ ਨਾ ਰੈਸਟ ਕਰਦਾ ਵਾਂ ਥੋੜ੍ਹੀ।
ਠੀਕ ਹੈ। ਸਾਹਿਲ, ਤੂੰ ਚੱਲਿਆ ਕਿਤੇ?
ਹਾਂਜੀ ਭਾਬੀ, ਮੈਂ ਨਾ ਘਰ ਦੇ ਵਿੱਚ ਮੇਰਾ ਮਨ ਜਿਹਾ ਨਹੀਂ ਲੱਗਣ ਦਿਆ ਸੀ ਤੇ ਮੈਂ ਆਪਣੇ ਕਾਲਜ ਦੇ ਦੋਸਤਾਂ ਦੇ ਨਾਲ ਚੱਲਾਂ ਵਾਂ।
ਕਿੱਥੇ? ਕਾਲਜ ਦੇ ਦੋਸਤਾਂ ਨਾਲ?
ਹਾਂਜੀ, ਦੱਸੋ ਭਾਬੀ, ਕੋਈ ਕੰਮ ਸੀ?
ਚੱਲ ਕੋਈ ਨਹੀਂ ਸਾਹਿਲ, ਤੂੰ ਹੋਇਆ।
ਉਹ ਦੱਸੋ ਮੈਨੂੰ ਜੇ ਕੋਈ ਕੰਮ ਆ ਤੇ।
ਇੰਨੇ ਦਿਨਾਂ ਬਾਅਦ ਤੂੰ ਆਪਣੇ ਦੋਸਤਾਂ ਨਾਲ ਬਾਹਰ ਚੱਲਿਆ ਵਾ, ਮੈਂ ਨਹੀਂ ਤੈਨੂੰ ਰੋਕਣਾ।
ਕੋਈ ਨਹੀਂ, ਕੋਈ ਇੰਨਾ ਜ਼ਰੂਰੀ ਨਹੀਂ ਆ। ਤੁਸੀਂ ਮੈਨੂੰ ਇਹ ਦੱਸੋ ਜੇ ਕੋਈ ਕੰਮ ਆ ਤਾਂ ਦੱਸੋ।
ਅਸਲ 'ਚ ਗੱਲ ਇਹ ਸੀ ਵੀ ਤੇਰੇ ਭਾਜੀ ਠੀਕ ਨਹੀਂ ਹੈਗੇ ਤੇ ਉਹ ਕਹਿਣ ਡੇ ਸੀ ਵੀ ਉੱਥੇ ਗੱਡੀਆਂ ਗੁੱਡੀਆਂ ਦਾ ਕੰਮ ਆ ਤੇ ਬੁਕਿੰਗ ਵਗੈਰਾ ਹੋਈ ਆ ਤੇ ਗੱਡੀਆਂ ਭੇਜਣੀਆਂ ਸੀ, ਤੇ ਉਹਨਾਂ ਨੂੰ ਨਾ ਟੈਨਸ਼ਨ ਲੱਗੀ ਹੋਈ ਸੀ ਤੇ ਮੈਂ ਹੀ ਕਹਿ ਬੈਠੀ, ਮੈਂ ਕਿਹਾ ਸਾਹਿਲ ਨੂੰ ਭੇਜ ਦਿਓ, ਤੁਸੀਂ ਇੰਨੀ ਟੈਨਸ਼ਨ ਕਾਹਤੋਂ ਲੈਣ ਡੇ ਜੇ?
ਭਾਬੀ, ਇੰਨੀ ਜੀ ਗੱਲ ਸੀ, ਤੁਸੀਂ ਮੈਨੂੰ ਪੁੱਛਿਆ ਨਾ ਕਰੋ, ਤੁਸੀਂ ਬਸ ਹੁਕਮ ਕਰਿਆ ਕਰੋ ਕਿ ਜਾ ਇਹ ਕੰਮ ਕਰਕੇ ਆ। ਤੇ ਮੈਂ ਕੋਈ ਨਹੀਂ ਭਾਜੀ ਕੋ ਪੁੱਛ ਲੈਣਾ ਸਾਰਾ ਹਿਸਾਬ ਤੇ ਮੈਂ ਦੋਸਤਾਂ ਨਾਲ ਕੋਈ ਗੱਲ ਨਹੀਂ ਕੈਂਸਲ ਕਰ ਦਿੰਦਾ। ਭਾਜੀ ਅੰਦਰ ਆ?
ਹਾਂ, ਤੇਰੇ ਭਾਜੀ ਨਾ ਅੰਦਰ ਲੇਟੇ ਹੋਏ ਈ।
ਮੈਂ ਜਾ ਕੇ ਪੁੱਛ ਲੈਣਾ ਭਾਜੀ ਕੋ।
ਸਾਹਿਲ, ਇੱਕ ਮਿੰਟ ਗੱਲ ਸੁਣ।
ਹਾਂਜੀ।
ਤੈਨੂੰ ਨਾ ਕਿੰਨੇ ਦਿਨਾਂ ਬਾਅਦ ਅੱਜ ਮੈਂ ਇੰਨਾ ਖੁਸ਼ ਵੇਖਿਆ ਵਾ। ਬਾਊ, ਏਦਾਂ ਹੀ ਖੁਸ਼ ਰਿਹਾ ਕਰ ਚੰਗਾ, ਏਦਾਂ ਵਧੀਆ ਲੱਗਦਾ ਵਾ।
ਦੀਦੀ,
ਹਾਂ ਸਿਮਰਤ।
ਜੀਜੂ ਠੀਕ ਨਹੀਂ ਹੈਗੇ?
ਆਹੋ ਬਾਊ, ਉਹਨਾਂ ਨੂੰ ਬੁਖਾਰ ਜਿਹਾ ਹੋ ਗਿਆ ਈ, ਤਾਂ ਹੀ ਤੇ ਮੈਂ ਸਾਹਿਲ ਨੂੰ ਕਹਿਣ ਡਈ ਆ ਕਿ ਅੱਜ ਨਾ ਗੱਡੀਆਂ ਦਾ ਕੰਮ ਕੁਮ ਤੂੰ ਵੇਖ ਲਾ, ਬੁਕਿੰਗ ਹੋਈ ਆ, ਗੱਡੀਆਂ ਭੇਜਣੀਆਂ ਵਾ। ਉਹ ਤੇਰੇ ਭਾਜੀ ਟੈਨਸ਼ਨ ਲੈਣ ਡੇ ਸੀ ਤੇ ਮੈਂ ਕਿਹਾ ਕੋਈ ਨਹੀਂ, ਮੈਂ ਸਾਹਿਲ ਨੂੰ ਭੇਜ ਦਿੰਨੀ ਆ ਕੰਮ ਤੇ, ਤੁਸੀਂ ਰੈਸਟ ਕਰੋ ਅੱਜ ਘਰ।
ਹਾਂਜੀ ਕੋਈ ਨਾ, ਤੁਸੀਂ ਏਦਾਂ ਕਰੋ ਕੰਮ ਕਰ ਲਓ, ਬਾਕੀ ਮੈਂ ਵੇਖ ਲੈਂਦੀ ਹਾਂ।
ਕੋਈ ਗੱਲ ਨਹੀਂ ਬਾਊ, ਵੇਖ ਲਾ ਤੂੰ ਉਹਨਾਂ ਨੂੰ, ਜੇ ਕਿਸੇ ਚੀਜ਼ ਦੀ ਲੋੜ ਆ ਤਾਂ ਸਗੋਂ ਬਣਾ ਦੇ।
ਹਾਂਜੀ ਕੋਈ ਨਾ।
ਮੈਂ ਫਿਰ ਕੰਮ ਕਰ ਲਾਂ।
ਭਾਜੀ, ਤੁਸੀਂ ਠੀਕ ਨਹੀਂ ਹੈਗੇ, ਮੈਨੂੰ ਦੱਸਿਆ ਹੀ ਨਹੀਂ। ਬੈਠੇ ਰਹੋ, ਬੈਠੇ ਰਹੋ, ਬੈਠੇ ਰਹੋ ਤੁਸੀਂ।
ਕੋਈ ਨਹੀਂ,
ਤੇ ਦਵਾਈ ਲੈ ਦਾਂ ਮੈਂ ਤੁਹਾਨੂੰ?
ਮੈਂ ਦਵਾਈ ਨਾ ਖਾਧੀ ਥੋੜ੍ਹੀ ਜਿਹੀ, ਦੇਖਦਾ ਉਹਦੇ ਨਾਲ ਪੈਂਦਾ ਆਰਾਮ। ਮੇਰੀ ਗੱਲ ਸੁਣ।
ਤੇ ਉਹ ਭਾਬੀ ਕਹਿੰਦੇ ਸੀ ਕਿ ਉਹ ਜਾਣਾ ਪੈਣਾ ਮੈਨੂੰ ਆਫਿਸ, ਤੇ ਮੈਨੂੰ ਸਮਝਾ ਦਿਓ ਕੀ ਕੀ ਕਰਨਾ ਵਾ।
ਹਾਂ, ਦੇਖ ਲਾ, ਦਿਲ ਲੱਗ ਜੂ ਤੇਰਾ ਉੱਥੇ ਨਾ? ਠੀਕ ਹੈ ਨਾ ਤੂੰ?
ਕੋਈ ਨਹੀਂ, ਕੋਈ ਨਹੀਂ, ਮੈਂ ਆਪੇ ਵੇਖ ਲੂੰਗਾ ਸਾਰਾ ਕੁਝ, ਤੁਸੀਂ ਮੈਨੂੰ ਬਸ ਸਮਝਾ ਦਿਓ।
ਅੱਛਾ, ਮੇਰੀ ਗੱਲ ਸੁਣ, ਜਾ ਕੇ ਵੇਖੀ, ਉੱਥੇ ਨਾ ਮੈਂ ਡਾਇਰੀ ਤੇ ਸਾਰਾ ਕੁਝ ਲਿਖਿਆ ਵਾ ਗੱਡੀਆਂ ਦੇ ਬਾਰੇ, ਕਿੰਨੇ ਨੰਬਰ ਗੱਡੀ ਦੇ ਨਾਲ ਕਿਹੜਾ ਡਰਾਈਵਰ ਜਾਣਾ ਵਾ, ਕਿੱਥੋਂ ਦੀ ਸਾਈ ਆ, ਸਾਰਾ ਕੁਝ ਪਤਾ ਲੱਗ ਜਾਣਾ ਤੈਨੂੰ।
ਹੂੰ ਹੂੰ। ਠੀਕ ਆ।
ਠੀਕ ਆ, ਥੋੜਾ ਹਿਸਾਬ ਕਿਤਾਬ ਲਾ ਲਈ ਚੰਗਾ ਵੀਰ ਮੇਰਾ, ਵੇਖ ਲਈ ਧਿਆਨ ਨਾਲ।
ਕੋਈ ਨਹੀਂ, ਮੈਂ ਆਪੇ ਵੇਖ ਲੂੰਗਾ, ਜਿੱਥੇ ਮੈਨੂੰ ਨਹੀਂ ਸਮਝ ਲੱਗੂ ਮੈਂ ਤੁਹਾਨੂੰ ਫੋਨ ਕਰਕੇ ਪੁੱਛ ਲੂੰਗਾ।
ਹਾਂ, ਮੈਨੂੰ ਫੋਨ ਕਰ ਲਈ ਕੋਈ ਗੱਲ ਨੀ, ਸਾਂਭ ਲੇਗਾ ਨਾ ਅੱਜ?
ਹਾਂ ਹਾਂ, ਮੈਂ ਸਾਂਭ ਲੂੰਗਾ, ਤੁਸੀਂ ਰੈਸਟ ਕਰੋ, ਠੀਕ ਆ? ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਮੈਨੂੰ ਫੋਨ ਕਰ ਦਿਓ ਤੇ ਮੈਂ ਘਰੇ ਫੜਾ ਜਾਵਾਂਗਾ।
ਬਿਲਕੁਲ। ਹਾਂ, ਜੇ ਕਿਸੇ ਵੀ ਚੀਜ਼ ਦੀ ਲੋੜ ਪਈ ਮੈਨੂੰ ਫੋਨ ਕਰ ਦੀ ਚੰਗਾ।
ਚਲੋ ਰੈਸਟ ਕਰੋ ਤੁਸੀਂ। ਠੀਕ ਠੀਕ, ਤੁਸੀਂ ਰੈਸਟ ਕਰਿਓ ਹੁਣ।
ਚਲ ਚੰਗਾ ਵੀਰ ਮੇਰਾ, ਧਿਆਨ ਨਾਲ ਥੋੜਾ ਚੰਗਾ।
ਚੰਗਾ ਭਾਜੀ।
ਹਾਂ, ਓਕੇ।
ਸਾਹਿਲ, ਇੱਕ ਮਿੰਟ ਮੇਰੀ ਗੱਲ ਸੁਣੋ। ਯਾਰ, ਮੇਰੀ ਗੱਲ ਤਾਂ ਸੁਣੋ ਇੱਕ ਮਿੰਟ।
ਸਾਹਿਲ ਪੁੱਤ, ਮੇਰੀ ਗੱਲ ਸੁਣ ਕੇ ਜਾਈ।
ਹਾਂਜੀ ਮੰਮੀ, ਦੱਸੋ।
ਮੈਂ ਇੱਕ ਕੰਮ ਕਹੂੰਗੀ, ਕਰੇਗਾ?
ਲੈ ਮੰਮੀ, ਕਿਹੜਾ ਕੰਮ ਆ ਜਿਹੜਾ ਮੈਂ ਨਹੀਂ ਕਰਨਾ?
ਉਹ ਤਾਂ ਮੈਨੂੰ ਪਤਾ ਤੂੰ ਜ਼ਰੂਰ ਕਰੇਗਾ। ਮੈਂ ਤੈਨੂੰ ਇਹ ਕਹਿਣਾ ਸੀ ਵੀ ਸਿਮਰਤ ਨੂੰ ਲੈ ਕੇ ਨਾ ਉਹਦੇ ਪੇਕੇ ਲੈ ਜਾ। ਸਿਮਰਤ ਨੂੰ ਲੈ ਕੇ ਪੇਕੇ ਜਾ, ਉਹਦੀ ਮੰਮੀ ਤੇ ਭੂਆ ਆਏ ਸੀ, ਉਹ ਬੜੀ ਟੈਨਸ਼ਨ ਕਰਦੇ ਪੁੱਤ। ਜੇ ਤੁਸੀਂ ਇਕੱਠੇ ਜਾਓਗੇ ਨਾ ਦੋਵੇਂ ਜੀ, ਬੜਾ ਖੁਸ਼ ਹੋਣਗੇ। ਤੇ ਵੇਖ, ਉਹਨੂੰ ਤੇਰੇ ਕੋਲ ਮਾਫੀ ਤੇ ਮੰਗ ਹੀ ਲਈ ਆ ਹੁਣ, ਤੇ ਥੋੜਾ ਥੋੜਾ ਪੁੱਤ ਕੋਈ ਨਹੀਂ, ਧਿਆਨ ਦੇ ਤੂੰ।
ਵੇਖੋ ਮੰਮੀ, ਹੋਰ ਤੁਸੀਂ ਜਿਹੜਾ ਮਰਜ਼ੀ ਕੰਮ ਕਹਿ ਦਿਓ ਉਹ ਮੈਂ ਕਰੂੰਗਾ, ਪਰ ਆਹ ਕੰਮ ਨਹੀਂ ਮੈਂ ਕਰ ਸਕਦਾ ਜੇ। ਮੈਨੂੰ ਨਾ ਵੈਸੇ ਵੀ ਭਾਜੀ ਨੇ ਕਿਹਾ ਵਾ ਆਫਿਸ ਜਾਣ ਨੂੰ, ਮੈਂ ਉੱਥੇ ਅੱਗੇ ਲੇਟ ਹੋਣਾ, ਮੈਨੂੰ ਜਾਣ ਦਿਓ।
ਇਸੇ ਲਈ ਪੁੱਤ ਗੱਲ ਕਰਦਾ ਹੀ ਨਹੀਂ। ਅਸੀਂ ਹੁਣ ਕੀ ਕਹੀਏ ਜੀ ਬਾਰ ਬਾਰ ਇਹਨੂੰ, ਬਾਰ ਬਾਰ ਆਨੀ ਪੁੱਤ ਥੋੜਾ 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 ਕਰਿਆ ਕਰ, ਉਹਨਾਂ ਤੈਨੂੰ ਸੌਰੀ ਮੰਗ ਲਈ, ਮਗਰ ਇਹ ਸੁਣਦਾ ਨਹੀਂ। ਪਤਾ ਨਹੀਂ ਕਿੱਧਰ ਇਹ ਕਰੂਗਾ। ਚਲੋ।
ਮੰਮੀ ਜੀ।
ਤੂੰ ਇੱਥੇ ਕਰਦੀ, ਚੱਲ ਚੱਲ ਕੇ ਕੰਮ ਕਰ।
ਹਾਂਜੀ ਮੰਮੀ ਜੀ, ਉਹ ਦੀਦੀ ਕੰਮ ਕਰਨ ਦੇ, ਦੀਦੀ ਮੈਨੂੰ ਕਹਿੰਦੇ ਸੀ ਕਿ ਜੀਜਾ ਜੀ ਦਾ ਖਿਆਲ ਰੱਖ ਲਈ।
ਤੂੰ ਚੱਲ।
ਹਾਂਜੀ।
ਰਾਣੇ ਪੁੱਤ, ਪੁੱਤ, ਓ ਸੋਹਣਿਆ, ਠੀਕ ਹੈ ਤੂੰ?
ਹਾਂ ਮੰਮੀ।
ਠੀਕ ਹੈ?
ਕੁਝ ਨਹੀਂ ਮੰਮੀ, ਠੀਕ ਨਹੀਂ ਆ, ਦਵਾਈ ਖਾਧੀ ਨਾ, ਉਹਦੇ ਨਾਲ ਮੈਨੂੰ ਬੜੀ ਨੀਂਦ ਆ ਗਈ ਜ਼ਿਆਦਾ, ਪਤਾ ਨਹੀਂ ਲੱਗਾ ਮੈਨੂੰ ਕਿੱਥੇ ਪਿਆ।
ਹਾਂ। ਚੱਲ ਸੌਂ ਜਾ, ਕੋਈ ਗੱਲ ਨਹੀਂ, ਸੌਂ ਜਾ ਤੂੰ। ਪਾਣੀ ਪੂਣੀ ਪੀਣਾ ਈ?
ਨਹੀਂ ਮੰਮੀ।
ਚੱਲ ਸੌਂ ਜਾ ਫਿਰ। ਸ਼ੰਮੀ।
ਹਾਂਜੀ ਮੰਮੀ, ਕੀ ਹੋ ਗਿਆ?
ਸਿਮਰਤ ਉੱਥੇ ਕੀ ਕਰਨ ਡਈ ਆ?
ਅੱਛਾ ਮੰਮੀ, ਉਹ ਮੈਂ ਹੀ ਸਿਮਰਤ ਨੂੰ ਕਿਹਾ ਸੀ ਵੀ ਥੋੜਾ ਉਹਨਾਂ ਨਾਲ ਵੇਖ ਲਈ, ਪਾਣੀ ਧਾਣੀ ਦੀ ਜੇ ਲੋੜ ਆ। ਮੈਂ ਸਬਜ਼ੀ ਮੰਮੀ ਤੜਕਾ ਲਾਉਣ ਲੱਗ ਪਈ ਸੀ ਭਿੰਡੀਆਂ ਨੂੰ।
ਵੇਖਣਾ ਤੇਰਾ ਫਰਜ਼ ਹੈ ਕਿ ਉਹਦਾ?
ਨਹੀਂ ਨਹੀਂ ਮੰਮੀ, ਮੈਂ ਉਹਨਾਂ ਦੇ ਲਾਗੋਂ ਹੀ ਆਈ ਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਡੇ ਵਾਸਤੇ ਮੈਂ ਸਬਜ਼ੀ ਸੁਬਜ਼ੀ ਕੁਛ ਨਾ ਕੁਛ ਬਣਾ ਲਾਂ।
ਤੇ ਤੂੰ ਸਿਮਰਤ ਨੂੰ ਕਹਿਣਾ ਸੀ ਸਬਜ਼ੀ ਵੇਖ, ਤੂੰ ਉਹਦੇ ਲਾਗੇ ਬਹਿਣਾ ਸੀ ਕਿ ਉਹਨੇ ਬਹਿਣਾ ਸੀ? ਤੇਰਾ ਫਰਜ਼ ਹੈ, ਤੂੰ ਤੇ ਉਹਦੇ ਪਰਵਾਹ ਹੀ ਨਹੀਂ ਕਰਦੀ ਪਈ। ਉਹ ਸੁੱਤਾ ਦਾ ਸੁੱਤਾ ਰਵੇ।
ਨਹੀਂ ਮੰਮੀ, ਇਦਾਂ ਦੀ ਗੱਲ ਨਹੀਂ ਆ। ਤੁਹਾਨੂੰ ਪਤਾ ਉਹ ਕਿਹੜਾ ਬਗਾਨੀ ਆ, ਭੈਣ ਹੀ ਤੇ ਹੈਗੀ ਆ ਮੇਰੀ।
ਨਹੀਂ, ਉਹਦਾ ਫਰਜ਼ ਨਹੀਂ ਹੈ, ਤੇਰਾ ਫਰਜ਼ ਹੈ ਪੁੱਛਣਾ। ਗਲਤ ਨਾ ਕੰਮ ਕਰ। ਉਹ ਤੇਰੀ ਭੈਣ ਨਹੀਂ ਹੈ, ਦਰਾਣੀ ਆ ਇੱਥੇ, ਉਹਦਾ ਜੇਠ ਲੱਗਦਾ ਹੈ। ਠੀਕ ਹੈ, ਕੰਮ ਤੇਰਾ ਹੈ। ਤੂੰ ਕੇਅਰਲੈਸ ਹੋਈ ਨਹੀਂ ਉਹਦੇ ਮੁੰਡੇ ਤੋਂ, ਮੈਂ ਵੇਖਣ ਡਈ, ਤੂੰ ਉਹਨੂੰ ਪੁੱਛ ਗਿੱਛ ਨਹੀਂ ਕਰਦੀ ਤੂੰ।
ਨਹੀਂ ਮੰਮੀ, ਮੈਂ ਇੱਕ ਵਾਰੀ ਦੇਖਣ ਗਈ ਸੀ, ਉਹ ਸੋ ਗਏ ਸੀ ਤੇ ਫਿਰ ਮੈਂ ਕਿਹਾ ਚੱਲ ਮੈਂ ਸਬਜ਼ੀ ਰੋਟੀ ਕੁਛ ਉਹਨਾਂ ਲਈ ਨਾ ਦਲੀਆ ਵਗੈਰਾ ਬਣਾਉਣ ਲੱਗੀ ਸੀ ਹੁਣ ਵੀ ਚੱਲ ਖਾ ਲੈਣਗੇ, ਠੀਕ ਤੇ ਹੈ ਨੀ ਗੇ। ਸਿਮਰਤ ਇੱਥੇ ਪੁੱਛਣ ਡਈ ਸੀ ਭਾਜੀ ਨੂੰ ਕੀ ਹੋਇਆ, ਮੈਂ ਕਿਹਾ ਜਾ ਤੂੰ ਪੁੱਛ ਲੈ, ਕੋਈ ਗੱਲ ਨਹੀਂ।
ਤੇ ਤੂੰ ਕਿਉਂ ਭੇਜਿਆ ਜਦੋਂ ਉਹ ਸੁੱਤੇ ਸੀ? ਉਹ ਕੀ ਕਰਨ ਗਈ ਉੱਥੇ? ਧਿਆਨ ਰੱਖ ਅੱਗੋਂ ਤੋਂ, ਤੈਨੂੰ ਮੈਂ ਦੱਸਦਾ ਈ।
ਮੰਮੀ, ਫਿਰ ਕੀ ਹੋ ਗਿਆ? ਤੁਸੀਂ ਤੇ ਐਵੇਂ ਗੁੱਸਾ ਕਰੀ ਜਾਣ ਡਏ ਹੋ। ਆਹ ਕਿੱਡੀ ਕੁ ਗੱਲ ਆ ਦੱਸ, ਘਰ ਦੀ ਜੀ ਹੈਗੀ ਆ, ਮੇਰੀ ਭੈਣ ਹੈਗੀ ਆ ਉਹ।
ਕਿਉਂ ਨਹੀਂ ਗੱਲ ਹੈਗੀ? ਉੱਥੇ ਤੇਰਾ ਫਰਜ਼ ਹੈ, ਉਹਦਾ ਨਹੀਂ। ਸਮਝ ਲੱਗੀ? ਮੇਰੀ ਸੁਣ ਗੱਲ, ਉਹ ਤੇਰੀ ਭੈਣ ਜ਼ਰੂਰ ਹੈਗੀ ਆ, ਮਗਰ ਉਹ ਤੇ ਜੇਠ ਲੱਗਦਾ ਨਾ ਉਹਦਾ, ਤੇ ਜੇਠ ਦੀ ਉਹ ਭਰਜਾਈ ਲੱਗਦੀ ਹੈ ਨਾ।
ਹਾਂਜੀ।
ਅੱਜ ਤੇ ਮੈਂ ਵੇਖਿਆ, ਬਾਹਰੋਂ ਕੋਈ ਹੋਰ ਕੋਈ ਆ ਕੇ ਵੇਂਦਾ ਤੇ ਚੰਗਾ ਲੱਗਦਾ? ਲੋਕੀ ਕੀ ਆਂਦੇ ਵੀ ਉਹਦੀ ਵਹੁਟੀ ਕੰਮ ਲੱਗੀ ਆ, ਜਿਹੜੀ ਸਾਲੀ ਆ ਚਾਹੇ ਭਰਜਾਈ ਆ, ਉਹ ਉਹਦੀਆਂ ਬਾਹਾਂ ਘੁੱਟਣ ਡਈ ਆ। ਚੰਗਾ ਲੱਗਣਾ ਹੈ? ਸਮਾਜ ਨੇ ਕੀ ਸੋਚਣਾ ਹੈ? ਆਂਢ ਗੁਆਂਢ ਨੇ ਕੀ ਸੋਚਣਾ? ਜੇ ਕੋਈ ਉੱਤੇ ਆ ਜਾਂਦਾ ਤਾਂ ਫਿਰ ਕੀ ਕਹਿੰਦਾ ਉਹ? ਚੰਗਾ ਕਹਿੰਦਾ? ਤੂੰ ਦੱਸ, ਐ ਤੈਨੂੰ ਸਮਝਾਉਂਦੀ ਪਈ ਮੈਂ।
ਚਲੋ ਕੋਈ ਗੱਲ ਨਹੀਂ ਮੰਮੀ ਜੀ, ਮੈਂ ਅੱਗੇ ਤੋਂ ਧਿਆਨ ਰੱਖਾਂਗੀ।
ਰੱਖਾਂਗੇ ਨਹੀਂ, ਰੱਖਣਾ ਹੈ।
ਹਾਂਜੀ, ਚਲੋ ਮੈਂ ਹੋ ਕੇ ਆਉਂਦੀ ਉਹਨਾਂ ਕੋਲੋਂ।
ਆਪੋ ਅਕਲ ਹੀ ਨਹੀਂ ਹੈਗੀ ਇਹਨਾਂ ਨੂੰ ਵੀ ਕਿੱਥੇ ਕੀ ਰੱਖਣਾ, ਕਿੱਥੇ ਨਹੀਂ ਰੱਖਣਾ। ਉਹਨੂੰ ਉੱਥੇ ਵਾੜਿਆ ਬਿਠਾਇਆ ਤੇ ਆਪ ਇੱਥੇ ਵੜ ਕੇ ਕੰਮ ਕਰਨ ਡਈ ਹੈ, ਜੋ ਮਰਜ਼ੀ ਕਰੀ ਜਾਓ। ਬਾਹਰੋਂ ਕੋਈ ਆਵੇ ਤੇ ਕੀ ਕਵੇ ਵੀ ਇਹ ਆਪ ਜਿਹਦਾ ਫਰਜ਼ ਹੈ ਬਹਿਣ ਦਾ, ਉਹ ਇੱਥੇ ਵੜੀ ਆ, ਆ ਜਿਹਦਾ ਫਰਜ਼ ਹੈ ਕੰਮ ਕਰਨ ਦਾ, ਉਹ ਉੱਥੇ ਲਾਗੇ ਬੈਠੀ ਹੈ। ਦੱਸ ਉਹਦਾ ਕੀ ਹੱਕ ਹੈ ਲਾਗੇ ਬਹਿਣ ਦਾ? ਉਹਦਾ ਤਾਂ ਕੋਈ ਹੱਕ ਹੀ ਨਹੀਂ ਹੈਗਾ ਲਾਗੇ ਬਹਿਣ ਦਾ। ਮੈਂ ਕਿਹਾ ਫਿਰ ਉਹ ਜਾ ਕੇ ਬੈਠੀ ਆ। ਆਹ ਤੇ ਮੈਨੂੰ ਬਹੁਤ ਖਰਾਬ ਲੱਗਾ, ਮੈਂ ਗਈ, ਮੈਨੂੰ ਬਹੁਤ ਖਰਾਬ ਲੱਗਾ, ਤਾਂ ਹੀ ਇਹਨੂੰ ਮੈਂ ਇੰਨਾ ਬੋਲਿਆ। ਹਾਲੇ ਤਾਂ ਮੈਨੂੰ ਹੋਰ ਬੋਲਣਾ ਸੀ, ਮਗਰ ਮੈਂ ਰਹਿਣ ਤਾ।